Waheguru ji ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਦਿਨ ਦੇ 24 ਘੰਟਿਆਂ ਵਿੱਚੋਂ 2.5 ਘੰਟੇ ਦਾ ਸਮਾਂ ਅਸੀਂ ਦਸਵੰਧ ਦੇ ਰੂਪ ਵਿੱਚ ਪਾਠ ਵੱਲ ਲਾਉਂਦੇ ਹਾਂ। ਇਹ ਸਾਡੇ ਸਵਾਸਾਂ ਦਾ ਦਸਵੰਧ ਮੰਨਿਆ ਜਾਂਦਾ ਹੈ। ਕਈ ਲੋਕ ਸਵੇਰੇ ਅੰਮ੍ਰਿਤ ਵੇਲਾ ਸਾਂਭ ਕੇ ਪਾਠ ਕਰਦੇ ਨੇ, ਪਰ ਉਹਨਾਂ ਨੂੰ ਕੁਝ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਵੇਂ ਕਿ ਪਾਠ ਕਰਨ ਲੱਗਿਆ ਨੀਂਦ ਆਉਣਾ। ਇਹ ਇੱਕ ਚੰਗੀ ਗੱਲ ਹੈ ਜਾਂ ਮਾੜੀ? ਕਈ ਲੋਕ ਇਹ ਵੀ ਕਹਿੰਦੇ ਨੇ ਕਿ ਜੇਕਰ ਪਾਠ ਕਰਨ ਲੱਗਿਆ ਨੀਂਦ ਆਵੇ ਤਾਂ ਇਹ ਇੱਕ ਚੰਗੀ ਕਿਸਮਤ ਦੀ ਨਿਸ਼ਾਨੀ ਮੰਨੀ ਜਾਂਦੀ ਹੈ। ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਇਹ ਜਾਣਨ ਲਈ ਇਸ ਵੀਡੀਓ ਨੂੰ ਅੰਤ ਤੱਕ ਦੇਖਣਾ ਬਹੁਤ ਜ਼ਰੂਰੀ ਹੈ। ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ, ਕਿਰਪਾ ਕਰਕੇ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਤੁਸੀਂ ਮਿਸ ਨਾ ਕਰ ਸਕੋ। ਨਿਤਨੇਮ ਜਾਂ ਬਾਣੀ ਪੜ੍ਹਦੇ ਸਮੇਂ ਨੀਂਦ ਕਿਉਂ ਆਉਂਦੀ ਹੈ? ਤਾਂ ਕਿਹਾ ਜਾਂਦਾ ਹੈ ਕਿ ਜਦੋਂ ਅਸੀਂ ਪਾਠ ਕਰਨ ਬੈਠਦੇ ਹਾਂ ਤਾਂ ਵਾਹਿਗੁਰੂ ਜੀ ਦਾ ਨਾਮ ਸਾਡੇ ਹਿਰਦੇ ਵਿੱਚ ਵਸਣ ਲੱਗ ਜਾਂਦਾ ਹੈ, ਜਿਹਦੇ ਕਾਰਨ ਕਾਮ, ਕ੍ਰੋਧ, ਲੋਭ, ਮੋਹ ਵਰਗੇ ਦੂਤ ਸਾਡੇ ਕੋਲੋਂ ਦੂਰ ਭੱਜਦੇ ਨੇ, ਕਿਉਂਕਿ ਨਾਮ ਕੋਲੋਂ ਸਾਰੇ ਹੀ ਦੂਤ ਡਰਦੇ ਨੇ। ਇਸ ਲਈ ਜਦੋਂ ਵੀ ਅਸੀਂ ਪਾਠ ਕਰਦੇ ਹਾਂ, ਸਿਮਰਨ ਕਰਦੇ ਹਾਂ, ਤਾਂ ਉਸ ਸਮੇਂ ਉਬਾਸੀਆਂ ਬਹੁਤ ਜ਼ਿਆਦਾ ਆਉਂਦੀਆਂ ਨੇ। ਇਹ ਇਸ ਲਈ ਹੁੰਦਾ ਹੈ ਕਿ ਜਦੋਂ ਇਹ ਦੂਤ ਦੇਖਦੇ ਨੇ ਕਿ ਅਸੀਂ ਰੱਬ ਨਾਲ ਜੁੜਨ ਲੱਗੇ ਹਾਂ, ਤਾਂ ਇਹ ਬਹੁਤ ਜ਼ੋਰ ਲਾਉਂਦੇ ਨੇ ਸਾਨੂੰ ਵਾਹਿਗੁਰੂ ਦੇ ਨਾਮ ਤੋਂ ਵੱਖ ਕਰਨ ਲਈ। ਫਿਰ ਇਹ ਕਈ ਤਰ੍ਹਾਂ ਦੇ ਵਿਚਾਰ ਸਾਡੇ ਮਨ ਵਿੱਚ, ਸਾਡੇ ਦਿਮਾਗ ਵਿੱਚ ਲਿਆਉਂਦੇ ਨੇ, ਜਿਵੇਂ ਸਾਨੂੰ ਅਚਾਨਕ ਹੀ ਆਪਣੇ ਘਰ ਦੇ ਕੰਮ ਯਾਦ ਆਉਣ ਲੱਗ ਜਾਂਦੇ ਨੇ, ਜਾਂ ਹੋਰ ਕੋਈ ਮਾੜੇ ਖਿਆਲ, ਗਲਤ ਵਿਚਾਰ ਆਉਣ ਲੱਗ ਜਾਂਦੇ ਨੇ, ਜਾਂ ਉਬਾਸੀਆਂ ਆਉਣ ਲੱਗ ਜਾਂਦੀਆਂ ਨੇ, ਨੀਂਦ ਆਉਣ ਲੱਗ ਜਾਂਦੀ ਹੈ, ਜਿਸ ਕਾਰਨ ਕਈ ਲੋਕ ਪਾਠ ਛੱਡ ਕੇ ਜਾਂ ਜਲਦੀ ਹੀ ਪਾਠ ਖਤਮ ਕਰਕੇ ਸੌਂ ਜਾਂਦੇ ਨੇ ਜਾਂ ਕੋਈ ਆਪਣੇ ਘਰ ਦੇ ਕੰਮਾਂ ਵਿੱਚ ਰੁੱਝ ਜਾਂਦੇ ਨੇ। ਫਿਰ ਇਹ ਦੂਤ ਦੀ ਜਿੱਤ ਹੋ ਜਾਂਦੀ ਹੈ ਤੇ ਅਸੀਂ ਉਹਨਾਂ ਦੇ ਜਾਲ ਵਿੱਚ ਫਸ ਕੇ ਰੱਬ ਕੋਲੋਂ ਦੂਰੀ ਬਣਾ ਲੈਂਦੇ ਹਾਂ। ਪਰ ਕੁਝ ਅਜਿਹੇ ਲੋਕ ਵੀ ਹਨ ਜੋ ਕਿ ਇਹ ਵਿਚਾਰ ਮਨ ਵਿੱਚ ਆਉਣ ਦੇ ਬਾਵਜੂਦ ਵੀ ਪਾਠ ਵਿੱਚ ਲੱਗੇ ਰਹਿੰਦੇ ਨੇ। ਪਹਿਲਾਂ ਤਾਂ ਇਹ ਦੂਤ ਬਹੁਤ ਤੰਗ ਕਰਦੇ ਨੇ, ਪਰ ਹੌਲੀ-ਹੌਲੀ ਇਹ ਹਾਰ ਮੰਨ ਲੈਂਦੇ ਨੇ ਤੇ ਸਰੀਰ ਨੂੰ ਛੱਡ ਕੇ ਭੱਜ ਜਾਂਦੇ ਨੇ। ਜਦ ਇਹ ਸਰੀਰ ਵਿੱਚੋਂ ਨਿਕਲ ਜਾਂਦੇ ਨੇ ਤਾਂ ਸਾਡਾ ਸਰੀਰ ਸ਼ਾਂਤੀ ਨਾਲ ਰੱਬ ਦੀ ਭਗਤੀ ਵਿੱਚ ਜੁੜ ਜਾਂਦਾ ਹੈ। ਕਈ ਸਿਆਣੇ ਤਾਂ ਇਹ ਵੀ ਕਹਿੰਦੇ ਨੇ ਕਿ ਜੇਕਰ ਤੁਹਾਨੂੰ ਪਾਠ ਕਰਨ ਲੱਗਿਆਂ ਉਬਾਸੀਆਂ ਆਉਂਦੀਆਂ ਨੇ ਤਾਂ ਇਸ ਦਾ ਮਤਲਬ ਹੈ ਕਿ ਸਰੀਰ ਵਿੱਚੋਂ ਗੰਦ ਬਾਹਰ ਨਿਕਲ ਰਿਹਾ ਹੈ, ਮਾੜੀਆਂ ਹਵਾਵਾਂ ਸਰੀਰ ਛੱਡ ਰਹੀਆਂ ਨੇ, ਜੋ ਕਿ ਸਾਡੇ ਲਈ ਬਹੁਤ ਲਾਭਦਾਇਕ ਹੈ। ਪਰ ਕਈ ਵਾਰ ਪਾਠ ਕਰਦਿਆਂ ਨੀਂਦ ਆਉਣਾ, ਉਸ ਵਿੱਚ ਸਾਡੀਆਂ ਵੀ ਕੁਝ ਗਲਤੀਆਂ ਹੁੰਦੀਆਂ ਨੇ, ਜਿਵੇਂ ਕਿ ਨੀਂਦ ਪੂਰੀ ਨਾ ਹੋਣਾ। ਜੇਕਰ ਤੁਹਾਡੀ ਨੀਂਦ ਨਹੀਂ ਪੂਰੀ ਹੋਈ, ਰਾਤ ਨੂੰ ਲੇਟ ਸੁੱਤੇ ਹੋ, ਤਾਂ ਸਵੇਰੇ ਅੰਮ੍ਰਿਤ ਵੇਲੇ ਨਿਤਨੇਮ ਵਿੱਚ ਬੈਠੇ ਹੋ ਤਾਂ ਨੀਂਦ ਤਾਂ ਆਵੇਗੀ ਹੀ। ਇਸ ਲਈ ਸਤਿਗੁਰੂ ਜੀ ਕਹਿੰਦੇ ਨੇ, ਜੇਕਰ ਤੁਸੀਂ ਅੰਮ੍ਰਿਤ ਵੇਲੇ ਦੇ ਨਿਤਨੇਮ ਦੇ ਸਮੇਂ ਨੂੰ ਸਾਂਭਣਾ ਚਾਹੁੰਦੇ ਹੋ ਤਾਂ ਪਹਿਲਾਂ ਰਾਤ ਨੂੰ ਸੌਣ ਦੇ ਸਮੇਂ ਨੂੰ ਸੰਭਾਲਣਾ ਜ਼ਰੂਰੀ ਹੈ। ਅਤੇ ਮਹਾਂਪੁਰਖਾਂ ਨੇ ਇਸ ਉਪਰੰਤ ਕੁਝ ਉਪਦੇਸ਼ ਦਿੱਤੇ ਨੇ ਜੋ ਕਿ ਸਾਨੂੰ ਆਪਣੇ ਜੀਵਨ ਵਿੱਚ ਅਪਣਾਉਣੇ ਚਾਹੀਦੇ ਨੇ, ਜਿਵੇਂ ਕਿ ਜੇਕਰ ਤਾਂ ਨੀਂਦ ਜ਼ੋਰ ਪਾ ਰਹੀ ਹੈ ਤਾਂ ਨਿਤਨੇਮ ਕਰਨ ਤੋਂ ਪਹਿਲਾਂ ਕੇਸੀ ਇਸ਼ਨਾਨ ਕਰ ਲਿੱਤਾ ਜਾਵੇ।
ਇਸ ਨਾਲ ਪਾਠ ਕਰਨ ਲੱਗਿਆ ਮਨ ਇੱਧਰ-ਉੱਧਰ ਨਹੀਂ ਭਟਕਦਾ ਤੇ ਮਾੜੇ ਖਿਆਲ ਨਹੀਂ ਆਉਂਦੇ। ਤੇ ਦੂਸਰਾ ਹੈ, ਸਾਨੂੰ ਇਹ ਧਿਆਨ ਰੱਖਣਾ ਚਾਹੀਦਾ ਹੈ ਕਿ ਪਾਠ ਅਸੀਂ ਆਪਣੇ ਰੋਜ਼ਾਨਾ ਸੌਣ ਵਾਲੇ ਮੰਜੇ ਤੇ ਬੈਠ ਕੇ ਜਾਂ ਬੈੱਡ ਤੇ ਬੈਠ ਕੇ ਨਾ ਕਰੀਏ, ਕਿਉਂਕਿ ਜੇਕਰ ਅਸੀਂ ਇਸ ਤਰ੍ਹਾਂ ਪਾਠ ਕਰਦੇ ਹਾਂ ਤਾਂ ਸਾਡਾ ਧਿਆਨ ਪਾਠ ਵੱਲ ਨਹੀਂ ਲੱਗਦਾ, ਕਿਉਂਕਿ ਅਸੀਂ ਉਸ ਮੰਜੇ ਤੇ ਜਾਂ ਬੈੱਡ ਤੇ ਆਰਾਮ ਕਰਦੇ ਹਾਂ, ਸੌਂਦੇ ਹਾਂ, ਜਿਸ ਕਰਕੇ ਉਸ ਤੇ ਬੈਠ ਕੇ ਪਾਠ ਕਰਨ ਨਾਲ ਸਾਨੂੰ ਸੁਸਤੀ ਆਉਣ ਲੱਗ ਜਾਂਦੀ ਹੈ। ਇਸ ਲਈ ਪਾਠ ਕਰਨ ਵਾਸਤੇ ਇੱਕ ਵੱਖਰਾ ਆਸਣ ਰੱਖੋ। ਇਸ ਤੋਂ ਇਲਾਵਾ ਬਾਬਾ ਨਾਨਕ ਸਿੰਘ ਜੀ ਕਹਿੰਦੇ ਨੇ ਕਿ ਜੇਕਰ ਪਾਠ ਕਰਨ ਲੱਗਿਆ ਨੀਂਦ ਆਵੇ ਤਾਂ ਉੱਚੀ ਬੋਲ-ਬੋਲ ਕੇ ਪਾਠ ਕਰਨਾ ਚਾਹੀਦਾ ਹੈ, ਜਿਸ ਨਾਲ ਪਾਠ ਦੀ ਆਵਾਜ਼ ਕੰਨਾਂ ਵਿੱਚ ਪੈਂਦੀ ਹੈ ਤੇ ਸਾਨੂੰ ਨੀਂਦ ਨਹੀਂ ਆਉਂਦੀ। ਪਾਠ ਵਿੱਚ ਮਨ ਦੇ ਟਿਕਾਵੇ ਵਾਸਤੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਰੂਪ ਆਪਣੇ ਸਾਹਮਣੇ ਰੱਖ ਲਵੋ ਤੇ ਫੇਰ ਪਾਠ ਕਰੋ। ਜੇਕਰ ਮਨ ਇੱਧਰ ਉੱਧਰ ਭੱਜੇ ਤਾਂ ਨਾਲ ਹੀ ਬਾਬਾ ਜੀ ਦੇ ਸਰੂਪ ਦੇ ਦਰਸ਼ਨ ਕਰ ਲਓ। ਅਤੇ ਜੇਕਰ ਅਸੀਂ ਸੋਚੀਏ ਕਿ ਗੁਰੂ ਨਾਨਕ ਪਾਤਸ਼ਾਹ ਤੱਕ ਪਹੁੰਚਣਾ ਹੈ ਤਾਂ ਇਹ ਤਾਂ ਸਾਡੇ ਲਈ ਬਹੁਤ ਕਠਿਨ ਹੈ, ਪਰ ਜੇ ਅਸੀਂ ਇਸ ਭਾਵਨਾ ਨਾਲ ਨਿਤਨੇਮ ਕਰਦੇ ਹਾਂ ਕਿ ਬਾਬਾ ਜੀ ਸਾਡੇ ਸਾਹਮਣੇ ਹੀ ਬੈਠੇ ਹੈ, ਤਾਂ ਗੁਰੂ ਜੀ ਕਹਿੰਦੇ ਨੇ ਕਿ ਇਸ ਭਾਵਨਾ ਦੇ ਚਲਦੇ ਪਾਤਸ਼ਾਹ ਜੀ ਸਾਡੇ ਪ੍ਰੇਮ ਤੇ ਵਿਸ਼ਵਾਸ ਨਾਲ ਪ੍ਰਸੰਨ ਹੋ ਕੇ ਆਪ ਹੀ ਸੱਚਖੰਡ ਤੋਂ ਸਾਡੇ ਕੋਲ ਆ ਪਹੁੰਚਦੇ ਨੇ। ਇਸ ਤੋਂ ਇਲਾਵਾ ਸੰਗਤ ਵਿੱਚ ਬੈਠ ਕੇ ਪਾਠ ਕਰੋ। ਇਸ ਤਰ੍ਹਾਂ ਕਰਨ ਨਾਲ ਸੰਗਤ ਦੇ ਭੈ ਨਾਲ ਹੀ ਨੀਂਦ ਨਹੀਂ ਆਉਂਦੀ। ਪਰ ਬਾਬਾ ਜੀ ਕਹਿੰਦੇ ਨੇ ਜੇਕਰ ਅਸੀਂ ਨੀਂਦ ਤੋਂ ਬੇਬਸ ਨਾ ਹੋ ਕੇ ਆਪਣੇ ਪਾਠ ਵਿੱਚ ਰੋਜ਼ ਬਿਰਤੀ ਜੋੜਦੇ ਹਾਂ ਤਾਂ ਸਾਡੇ ਜਨਮ ਮਰਨ ਦੇ ਚੱਕਰ ਕੱਟੇ ਜਾਂਦੇ ਨੇ ਤੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਵਿੱਚ ਥਾਂ ਮਿਲਦੀ ਹੈ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਕਿਰਪਾ ਕਰਕੇ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ।